ਕੰਦੂ ਖੇੜਾ ਕਰੂ ਨਿਬੇੜਾ। ਸਤਿ ਸ਼੍ਰੀ ਅਕਾਲ ਦੋਸਤੋ, ਜਿਸ ਪਿੰਡ ਤੋਂ ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰ ਰਹੇ ਹਾਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਆਖਰੀ ਪਿੰਡ ਆ ਕੰਦੂ ਖੇੜਾ। ਤੇ ਕੰਦੂ ਖੇੜਾ ਤੋਂ ਅੱਗੇ ਜਿਹੜਾ ਉਹ ਰਾਜਸਥਾਨ ਸਟਾਰਟ ਹੁੰਦਾ ਹੈ। ਇਹ ਵਿੱਚ ਨਹਿਰ ਆ, ਨਹਿਰ ਨੂੰ ਜਦੋਂ ਆਪਾਂ ਪਾਰ ਕਰਦੇ ਹਾਂ ਤਾਂ ਅਗਲੇ ਪਾਸੇ ਰਾਜਸਥਾਨ। ਦੋਸਤੋ, ਅੱਜ ਦੀ ਵੀਡੀਓ ਆਪਾਂ ਸਾਦੁਲਸ਼ਹਿਰ ਮਟੀਲੀ ਤੱਕ ਤੁਹਾਡੇ ਨਾਲ ਸਾਂਝੀ ਕਰਾਂਗੇ। ਵੱਖੋ ਵੱਖ ਪਿੰਡਾਂ ਦਾ ਜਿਹੜਾ ਰੂਟ ਆ ਉਹ ਆਪਾਂ ਕੱਢ ਰਹੇ ਹਾਂ। ਸਵੇਰ ਦਾ ਟਾਈਮ ਆ ਤੇ ਦੋਸਤੋ, ਤੁਹਾਨੂੰ ਜਿਹੜਾ ਪਿੰਡਾਂ ਦਾ ਖੂਬਸੂਰਤ ਮਾਹੌਲ ਦਿਖਾਵਾਂਗੇ। ਸਵੇਰ ਦਾ ਸਮਾਂ ਤੇ ਦੋਸਤੋ, ਕਣਕਾਂ ਜਿਹੜੀਆਂ ਉਹ ਹਾਲੇ ਉੱਗ ਰਹੀਆਂ ਨੇ। ਖੇਤਾਂ ਦੇ ਵਿੱਚ ਥੋੜ੍ਹੀ ਥੋੜ੍ਹੀ ਹਰਿਆਲੀ ਨਜ਼ਰ ਆ ਰਹੀ ਆ। ਸੂਰਜ ਦੀਆਂ ਕਿਰਨਾਂ ਪੈਂਦੀਆਂ ਤੇ ਹਲਕੀ ਹਲਕੀ ਜਿਹੜੀ ਧੁੰਦ ਉਹ ਨਜ਼ਰ ਆਉਂਦੀ ਆ। ਇਹ ਦਿਨਾਂ ਦੇ ਵਿੱਚ ਵਾਕਿਆ ਹੀ ਜਿਹੜੀ ਰੁੱਤ ਆ ਉਹ ਬੜੀ ਖੂਬਸੂਰਤ ਹੁੰਦੀ ਆ, ਬਹੁਤ ਸੋਹਣਾ ਮਾਹੌਲ ਹੁੰਦਾ। ਤਾਂ ਇਸੇ ਕਰਕੇ ਦੋਸਤੋ, ਅੱਜ ਸਵੇਰ ਦੇ ਸਮੇਂ ਇਹ ਵੀਡੀਓ ਰਿਕਾਰਡ ਕਰ ਰਹੇ ਹਾਂ ਤੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਰਾਜਸਥਾਨ ਦੇ ਵਿੱਚ ਜਦੋਂ ਆਪਾਂ ਐਂਟਰ ਕਰਦੇ ਹਾਂ ਤਾਂ ਸਭ ਤੋਂ ਪਹਿਲਾ ਪਿੰਡ ਆਉਂਦਾ ਹਰੀਪੁਰਾ। ਦੋਸਤੋ, ਹਰੀਪੁਰਾ ਕਾਫੀ ਵੱਡਾ, ਪੁਰਾਣਾ ਤੇ ਮਸ਼ਹੂਰ ਪਿੰਡ ਆ। ਇਹਨਾਂ ਏਰੀਆ ਦੇ ਵਿੱਚ ਅੱਜ ਵੀ ਨਰਮੇ ਦੀ ਜਿਹੜੀ ਖੇਤੀ ਹੁੰਦੀ ਆ, ਤਾਂ ਇਸੇ ਕਰਕੇ ਆਮ ਹੀ ਜਿਹੜੇ ਛਟੀਆਂ ਦੇ ਸ਼ੌਰ ਜਿਨ੍ਹਾਂ ਨੂੰ ਕਹਿੰਦੇ ਆ, ਉਹ ਇੱਥੇ ਦੇਖਣ ਨੂੰ ਮਿਲਦੇ ਨੇ। ਪਹਿਲਾਂ ਪੰਜਾਬ ਦੇ ਪਿੰਡਾਂ ਵਿੱਚ ਵੀ ਆਮ ਹੀ ਹੁੰਦੇ ਸੀ। ਤੇ ਦੋਸਤੋ, ਇਹ ਆਪਾਂ ਹਰੀਪੁਰੇ ਪਿੰਡ ਨੂੰ ਕ੍ਰਾਸ ਕਰ ਰਹੇ ਹਾਂ। ਹਰੀਪੁਰਾ ਪਿੰਡ ਕਿਉਂ ਮਸ਼ਹੂਰ ਸੀ ਦੋਸਤੋ, ਇਹ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਜੇ। ਦੋਸਤੋ, ਇਹ ਹਰੀਪੁਰਾ ਪਿੰਡ ਨੂੰ ਪਾਰ ਕਰਕੇ ਤੇ ਇੱਥੋਂ ਇਹ ਸਿੱਧੀ ਸੜਕ ਆ ਜਿਹੜੀ ਉਹ ਸੰਗਰੀਏ ਮੰਡੀ ਵੱਲ ਚਲੀ ਜਾਂਦੀ ਆ। ਆਪਾਂ ਇੱਥੋਂ ਹੁਣ ਸੰਗਰੀਏ ਵੱਲ ਨੂੰ ਜਾ ਰਹੇ ਹਾਂ। ਪਿੰਡਾਂ ਦਾ ਤੇ ਦੋਸਤੋ ਜਿਹੜਾ ਖੇਤਾਂ ਦਾ ਵਿਊ ਆ, ਉਹ ਛੋਟੇ ਛੋਟੇ ਕਲਿੱਪ ਆਪਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਇਹਨਾਂ ਦਿਨਾਂ ਦੇ ਵਿੱਚ ਕੁਦਰਤ ਦੇ ਸਾਰੇ ਹੀ ਰੰਗ ਦੇਖਣ ਨੂੰ ਮਿਲਦੇ ਨੇ ਦੋਸਤੋ। ਹਲਕੀ ਹਲਕੀ ਧੁੰਦ ਵੀ ਹੁੰਦੀ ਆ, ਤਰੇਲ ਵੀ ਹੁੰਦੀ ਆ ਤੇ ਜਿਹੜੀ ਸੂਰਜ ਦੀ ਰੋਸ਼ਨੀ ਸਵੇਰੇ ਉਹ ਵੀ ਬੜੀ ਖੂਬਸੂਰਤ ਹੁੰਦੀ ਆ। ਤਾਂ ਬਹੁਤ ਖੂਬਸੂਰਤ ਜਿਹੜੇ ਵਿਊ ਨੇ ਉਹ ਦੇਖਣ ਨੂੰ ਮਿਲਦੇ ਆ। ਹਰੀਪੁਰੇ ਤੋਂ ਅੱਗੇ ਇਹ ਦੀਨਗੜ੍ਹ ਪਿੰਡ ਆ। ਦੀਨਗੜ੍ਹ ਪਿੰਡ ਕਾਫੀ ਵੱਡਾ ਪਿੰਡ ਆ ਤੇ ਦੀਨਗੜ੍ਹ ਪਿੰਡ ਤੋਂ ਦੋਸਤੋ ਜਿਹੜਾ ਖੱਬੇ ਹੱਥ ਇਹ ਸੰਗਰੀਏ ਨੂੰ ਰਸਤਾ ਚਲਾ ਜਾਂਦਾ ਤੇ ਸੱਜੇ ਹੱਥ ਇੱਥੋਂ ਸੰਤ ਨਗਰ, ਢੋਲ ਨਗਰ ਹੋ ਕੇ ਆਪਾਂ ਦੁਬਾਰਾ ਫਿਰ ਪੰਜਾਬ ਦੇ ਵਿੱਚ ਬਜੀਦਪੁਰ ਪੋਮਾ ਉਸ ਪਾਸੇ ਨੂੰ ਐਂਟਰ ਕਰ ਜਾਂਦੇ ਹਾਂ। ਇਹ ਅੱਗੇ ਮੇਨ ਸੜਕ ਤੇ ਆਪਾਂ ਚੜ੍ਹ ਗਏ ਹਾਂ। ਇਹ ਸਿੱਧੀ ਸੜਕ ਅੱਗੇ ਸੰਗਰੀਆ ਮੰਡੀ ਦੇ ਵੱਲ ਜਾ ਰਹੀ ਆ। ਤਾਂ ਦੋਸਤੋ, ਸਵੇਰ ਦੇ ਵੇਲੇ ਦਾ ਜਿਹੜਾ ਇਹ ਵਿਊ ਆ ਤੁਸੀਂ ਦੇਖ ਰਹੇ ਹੋ। ਤੁਸੀਂ ਕਿਹੜੇ ਪਿੰਡਾਂ ਤੋਂ ਇਹ ਵੀਡੀਓ ਦੇਖ ਰਹੇ ਹੋ, ਉਹ ਵੀ ਤੁਸੀਂ ਕਮੈਂਟਾਂ ਦੇ ਵਿੱਚ ਦੋਸਤੋ ਜ਼ਰੂਰ ਦੱਸਿਓ। ਇੱਥੋਂ ਜਿਹੜਾ ਖੱਬੇ ਹੱਥ ਆ ਉਹ ਢਾਬਾਂ ਪਿੰਡ ਰਹਿ ਜਾਂਦਾ। ਇਹਨਾਂ ਦੇ ਵਿੱਚੋਂ ਕਾਫੀ ਸਾਰੇ ਪਿੰਡ ਨੇ ਜਿਨ੍ਹਾਂ ਪਿੰਡਾਂ ਦੀਆਂ ਆਪਾਂ ਵੀਡੀਓ ਪਹਿਲਾਂ ਵੀ ਕਰ ਚੁੱਕੇ ਹਾਂ। ਇਹ ਦੋਸਤੋ, ਅੱਗੇ ਹੁਣ ਆਪਾਂ ਭਗਤਪੁਰਾ ਪਿੰਡ ਆ ਜਿਹੜਾ ਉਸ ਨੂੰ ਕ੍ਰਾਸ ਕਰ ਰਹੇ ਹਾਂ। ਇਹ ਵੀ ਪੁਰਾਣਾ ਪੰਜਾਬੀ ਪਿੰਡ ਆ। ਗੁਰਦੁਆਰਾ ਸਾਹਿਬ ਸਾਹਮਣੇ ਨਜ਼ਰ ਆ ਰਿਹਾ। ਤੇ ਦੋਸਤੋ, ਇਹ ਭਗਤਪੁਰਾ ਪਿੰਡ ਨੂੰ ਆਪਾਂ ਕ੍ਰਾਸ ਕੀਤਾ। ਭਗਤਪੁਰੇ ਨੂੰ ਜਦੋਂ ਆਪਾਂ ਕ੍ਰਾਸ ਕਰਦੇ ਹਾਂ ਤਾਂ ਇਸ ਨੂੰ ਅੱਗੇ ਆ ਜਿਹੜਾ ਰਸਤਾ ਅੱਗੇ ਸ਼ਹਿਰ ਸੰਗਰੀਏ ਦੇ ਵੱਲ ਨੂੰ ਚਲਾ ਜਾਂਦਾ ਹੈ। ਤਾਂ ਆਪਾਂ ਦੋਸਤੋ ਇੱਥੋਂ ਸੰਗਰੀਏ ਤੋਂ ਬਾਹਰੋਂ ਬਾਹਰ ਹੋ ਕੇ ਸਾਦੁਲਸ਼ਹਿਰ ਮਟੀਲੀ ਵੱਲ ਨੂੰ ਜਾਵਾਂਗੇ। ਇੱਧਰ ਹੋਰ ਦੇਖਦੇ ਹਾਂ ਰਸਤੇ ਵਿੱਚ ਕਿਹੜੇ ਕਿਹੜੇ ਪਿੰਡ ਆਉਂਦੇ ਆ। ਇਹ ਜਿਹੜਾ ਸਿੱਧਾ ਰਸਤਾ ਸਾਦੁਲਸ਼ਹਿਰ ਮਟੀਲੀ ਵੱਲ ਨੂੰ ਜਾਂਦਾ, 30 ਕੁ ਕਿਲੋਮੀਟਰ ਦੀ ਦੂਰੀ ਤੇ ਸਾਦੁਲਸ਼ਹਿਰ ਜਿਹੜਾ ਮਟੀਲੀ ਉਹ ਆ ਜਾਂਦਾ ਹੈ। ਤਾਂ ਦੋਸਤੋ, ਇਹ ਸਾਦੁਲਸ਼ਹਿਰ ਨੂੰ ਜਦੋਂ ਜਾਈਏ ਸੰਗਰੀਏ ਵਾਲੇ ਪਾਸਿਓਂ ਤਾਂ ਪਹਿਲਾ ਪਿੰਡ ਆ ਜਿਹੜਾ ਇੱਥੇ ਸ਼ਾਇਦ ਬੋਲਿਆਂ ਵਾਲੀ ਪਿੰਡ ਆਉਂਦਾ। ਬੋਲਿਆਂ ਵਾਲੀ ਪਿੰਡ ਵੀ ਮਸ਼ਹੂਰ ਪੁਰਾਣਾ ਪਿੰਡ ਆ ਤੇ ਸੜਕ ਦੇ ਉੱਪਰ ਹੀ ਬਿਲਕੁਲ ਇਹ ਵੀ ਪਿੰਡ ਵਸਿਆ ਹੋਇਆ। ਇਸ ਸਮੇਂ ਤਕਰੀਬਨ ਆਪਾਂ ਬੋਲਿਆਂ ਵਾਲੀ ਜਿਹੜਾ ਪਿੰਡ ਆ ਉਸ ਦੇ ਨਜ਼ਦੀਕ ਪਹੁੰਚ ਚੁੱਕੇ ਹਾਂ। ਤਾਂ ਇਹ ਲੋਕ ਇਸ ਵੇਲੇ ਖੇਤਾਂ ਵੱਲ ਨੂੰ ਜਾਂਦੇ, ਕੋਈ ਬਲਦ ਗੱਡਾ, ਟਰੈਕਟਰ ਚੀਜ਼ਾਂ ਤੇ ਨਜ਼ਰ ਆਉਂਦੇ ਆ। ਇਹ ਬੋਲਿਆਂ ਵਾਲੀ ਪਿੰਡ ਦਾ ਬੋਰਡ ਲੱਗਿਆ ਹੋਇਆ, ਸਾਹਮਣੇ ਵਾਟਰ ਵਰਕਸ ਦੀ ਟੈਂਕੀ ਨਜ਼ਰ ਆਉਂਦੀ ਆ। ਤਾਂ ਇਹ ਬੋਲਿਆਂ ਵਾਲੀ ਪਿੰਡ ਆ ਦੋਸਤੋ, ਜਿਸ ਨੂੰ ਆਪਾਂ ਕ੍ਰਾਸ ਕਰਕੇ ਅੱਗੇ ਵਧ ਰਹੇ ਹਾਂ। ਕੋਸ਼ਿਸ਼ ਕਰਾਂਗੇ ਇੱਧਰ ਜਿੰਨੇ ਕੁ ਪਿੰਡ ਆਉਂਦੇ ਆ ਉਹਨਾਂ ਦੇ ਨਾਮ ਤੁਹਾਡੇ ਨਾਲ ਸਾਂਝੇ ਕਰ ਸਕੀਏ। ਜੇਕਰ ਕੋਈ ਪਿੰਡ ਰਹਿ ਜਾਂਦਾ ਤਾਂ ਦੋਸਤੋ ਕਮੈਂਟ ਬਾਕਸ ਦੇ ਵਿੱਚ ਵੀ ਜ਼ਰੂਰ ਦੱਸਿਓ। ਤੇ ਬਾਕੀ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਇੱਥੇ ਪੁਰਾਣੀ ਵਿਰਾਸਤ ਆ, ਪਿੰਡਾਂ ਦੇ ਵਿੱਚ ਪੁਰਾਣੇ ਘਰ, ਦਰਵਾਜ਼ੇ, ਹਵੇਲੀਆਂ ਵਗੈਰਾ ਨੇ, ਤਾਂ ਦੋਸਤੋ ਉਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਜੇ, ਕਿਉਂਕਿ ਆਪਾਂ ਇਹ ਚੀਜ਼ਾਂ ਪੁਰਾਣੀਆਂ ਚੀਜ਼ਾਂ ਦੀ ਕਵਰੇਜ ਕਰਕੇ ਦੋਸਤਾਂ ਦੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਇੱਧਰਲੇ ਏਰੀਏ ਦੇ ਕਾਫੀ ਸਾਰੇ ਪਿੰਡ ਆ ਜਿਨ੍ਹਾਂ ਦੀ ਹਾਲੀ ਕਵਰੇਜ ਕਰਨ ਵਾਲੀ ਬਾਕੀ ਆ। ਇਸ ਤੋਂ ਬਾਅਦ ਇਹ ਚੱਕ ਹੀਰਾ ਸਿੰਘ ਵਾਲਾ ਜਿਹੜਾ ਅੱਡਾ ਆਉਂਦਾ ਹੈ, ਇਹ ਸਾਹਮਣੇ ਚੱਕ ਹੀਰਾ ਸਿੰਘ ਵਾਲਾ, ਇਹ ਵੀ ਕਾਫੀ ਪੁਰਾਣਾ ਤੇ ਮਸ਼ਹੂਰ ਪਿੰਡ ਆ। ਇੱਥੋਂ ਇੱਧਰ ਸ਼ਾਹ ਪੀਣੀ ਵਗੈਰਾ, ਨਾਥਵਾਣਾ, ਇਹਨਾਂ ਪਿੰਡਾਂ ਵੱਲ ਨੂੰ ਵੀ ਰਸਤਾ ਚਲਾ ਜਾਂਦਾ ਹੈ। ਤਾਂ ਦੋਸਤੋ, ਇੱਥੋਂ ਤਕਰੀਬਨ ਅੱਧਾ ਰਸਤਾ ਰਹਿ ਜਾਂਦਾ ਸਾਦੁਲਸ਼ਹਿਰ ਦਾ, 15 ਕੁ ਕਿਲੋਮੀਟਰ ਆ ਤੇ ਦੂਜੇ ਪਾਸੇ ਨੂੰ 15 ਕੁ ਕਿਲੋਮੀਟਰ ਹੀ ਇੱਥੋਂ ਸੰਗਰੀਆ ਹੈ। ਵਧੀਆ ਸਾਫ ਸੁਥਰਾ ਇਹ ਰੋਡ ਬਣਿਆ ਹੋਇਆ। ਤਾਂ ਦੋਸਤੋ, ਚੱਕ ਹੀਰਾ ਸਿੰਘ ਵਾਲੇ ਨੂੰ ਕ੍ਰਾਸ ਕਰਕੇ ਆਪਾਂ ਹੁਣ ਅੱਗੇ ਮਟੀਲੀ ਵੱਲ ਨੂੰ ਵਧ ਰਹੇ ਹਾਂ। ਇੱਥੋਂ ਦੋਸਤੋ ਅੱਗੇ ਚੱਲੀਏ ਤਾਂ ਇੱਥੋਂ ਸੱਜੇ ਪਾਸੇ ਜਿਹੜਾ ਰਸਤਾ ਉਹ ਨਕੇਰਾ, ਇੰਦਰਗੜ੍ਹ, ਰਾਸੂ ਵਾਲਾ, ਇਹਨਾਂ ਪਿੰਡਾਂ ਨੂੰ ਜਿਹੜੀ ਇੱਥੋਂ ਸੜਕ ਚਲੀ ਜਾਂਦੀ ਆ। ਇੱਥੇ ਇੱਕ ਮੇਨ ਪੁਰਾਣਾ ਅੱਡਾ ਬਣਿਆ ਹੋਇਆ।
ਇੱਥੋਂ ਦੋਸਤੋ ਅੱਗੇ ਚੱਲਾਂਗੇ ਤਾਂ ਕਿਸ਼ਨਪੁਰਾ ਜਿਹੜਾ ਪਿੰਡ ਆ, ਉਹ ਬਿਲਕੁਲ ਸੜਕ ਦੇ ਉੱਪਰ ਆਉਂਦਾ ਹੈ। ਕਿਸ਼ਨਪੁਰਾ ਵੀ ਕਾਫੀ ਪੁਰਾਣਾ ਪਿੰਡ ਆ। ਇਹ ਪਿੰਡਾਂ ਦੀ ਸਵੇਰ ਆ, ਜਿਸ ਦਾ ਆਪਾਂ ਇਸ ਵੀਡੀਓ ਦੇ ਰਾਹੀਂ ਦੋਸਤੋ ਆਨੰਦ ਮਾਣ ਰਹੇ ਹਾਂ। ਇਹ ਵੀਡੀਓ ਵੱਧ ਤੋਂ ਵੱਧ ਆਪਣੇ ਦੋਸਤ ਮਿੱਤਰਾਂ ਨਾਲ ਸਾਂਝੀ ਕਰਿਓ। ਇਹ ਕਿਸ਼ਨਪੁਰਾ ਪਿੰਡ ਆ ਦੋਸਤੋ, ਜਿਸ ਨੂੰ ਆਪਾਂ ਹੁਣ ਕ੍ਰਾਸ ਕਰ ਰਹੇ ਹਾਂ। ਸਵੇਰੇ ਸਵੇਰੇ ਸਕੂਲ ਨੂੰ ਜਾਣ ਵਾਲੇ, ਕੰਮ ਧੰਦਿਆਂ ਨੂੰ ਜਾਣ ਵਾਲੇ ਲੋਕ ਆਪਣੇ ਬੱਸਾਂ ਦੀ ਉਡੀਕ ਕਰਦੇ ਹੋਏ ਨਜ਼ਰ ਆਉਂਦੇ ਆ। ਤਾਂ ਦੋਸਤੋ ਹੌਲੀ ਹੌਲੀ ਕਰਕੇ ਜਿਹੜੀ ਸੂਰਜ ਦੀ ਰੋਸ਼ਨੀ ਉਹ ਵੀ ਵੱਧਦੀ ਨਜ਼ਰ ਆਉਂਦੀ ਆ। ਉਸ ਤੋਂ ਬਾਅਦ ਦੋਸਤੋ ਕਿਸ਼ਨਪੁਰੇ ਨੂੰ ਕ੍ਰਾਸ ਕਰਦੇ ਹਾਂ ਤਾਂ ਅੱਗੇ ਜਿਹੜਾ ਪਿੰਡ ਅਮਰਗੜ੍ਹ ਆਉਂਦਾ, ਇਹ ਵੀ ਪੁਰਾਣਾ ਪਿੰਡ ਆ ਤੇ ਸੜਕ ਦੇ ਉੱਪਰ ਹੀ ਵਸਿਆ ਹੋਇਆ ਹੈ। ਦੋਸਤੋ ਜਿਹੜੇ ਮੇਨ ਪਿੰਡ ਸੀ, ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਸਾਰੇ ਪਿੰਡਾਂ ਦੇ ਨਾਮ ਆਪਾਂ ਤੁਹਾਡੇ ਨਾਲ ਸਾਂਝੇ ਕੀਤੇ ਆ। ਅਮਰਗੜ੍ਹ ਪਿੰਡ ਨੂੰ ਕ੍ਰਾਸ ਕਰਦੇ ਹਾਂ ਤਾਂ ਉਸ ਤੋਂ ਬਾਅਦ ਅੱਗੇ ਢਾਣੀ ਖਿਚੜਾਂ ਵਾਲੀ ਆਉਂਦੀ ਆ। ਇੱਥੋਂ ਦੀ ਵੀ ਆਪਾਂ ਇੱਕ ਹਵੇਲੀ ਦੀ ਕਵਰੇਜ ਕਰਕੇ ਦੋਸਤੋ ਤੁਹਾਡੇ ਨਾਲ ਸਾਂਝੀ ਕੀਤੀ ਸੀ। ਦੋਸਤੋ ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ, ਕਮੈਂਟ ਜ਼ਰੂਰ ਕਰਿਆ ਜੇ। ਤੇ ਕਮੈਂਟਾਂ ਦੇ ਵਿੱਚ ਜਿਸ ਤਰ੍ਹਾਂ ਆਪਾਂ ਗੱਲ ਕੀਤੀ ਸੀ ਕਿ ਜਿਨ੍ਹਾਂ ਪਿੰਡਾਂ ਦੇ ਵਿੱਚ ਪੁਰਾਣੀਆਂ ਵਿਰਾਸਤਾਂ ਨੇ, ਉਹ ਵੀ ਜ਼ਰੂਰ ਦੱਸਿਓ, ਆਪਾਂ ਉਹਨਾਂ ਦੀ ਕਵਰੇਜ ਕਰਕੇ ਦੋਸਤ ਮਿੱਤਰਾਂ ਦੇ ਨਾਲ ਸਾਂਝੀ ਜ਼ਰੂਰ ਕਰਾਂਗੇ। ਤਾਂ ਦੋਸਤੋ ਅੱਜ ਦੀ ਵੀਡੀਓ ਆਪਣੀ ਇੱਥੋਂ ਜਿਹੜੀ ਸਾਦੁਲਸ਼ਹਿਰ ਤੱਕ ਸੀ। ਇੱਥੋਂ ਸਾਹਮਣੀ ਸੜਕ ਆ ਸਾਦੁਲਸ਼ਹਿਰ ਜਾ ਰਹੀ ਆ, ਸੱਜੇ ਹੱਥ ਅਬੋਹਰ ਤੇ ਖੱਬੇ ਹੱਥ ਹਨੂਮਾਨਗੜ੍ਹ। ਧੰਨਵਾਦ ਦੋਸਤੋ।